ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਅਹ ਜੈ ਭੀਮ ਦੀ ਆਵਾਜ਼ ਬੜੀ ਘੱਟ ਆਈ ਹੈ, ਹਨਾ?
ਜੈ ਭਾਰਤ।
ਪਿੱਛੇ ਨਵੇਂ ਬੰਦੇ ਆਏ ਆ, ਨਵੇਂ ਵੀ ਨਹੀਂ ਹੈ, ਪਰ ਜੈ ਭੀਮ ਆਪਾਂ ਨਾਰਾ ਕਿੰਨਾ ਦਾ ਪਤਾ ਤੁਹਾਨੂੰ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ ਔਰ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਆਪਾਂ ਚੱਲੇ ਆ। ਤਾਂ ਉਹਨਾਂ ਨੇ ਸਾਡੇ ਹੱਕ 'ਚ ਸੰਵਿਧਾਨ ਬਣਾਇਆ ਸੀ ਵੀ ਤੁਸੀਂ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਤਾਂ ਪੜਨ ਦਾ ਅਤੇ ਪਾਣੀ ਪੀਣ ਦਾ, ਵੋਟ ਪਾਉਣ ਦਾ, ਨੌਕਰੀਆਂ 'ਚ ਜਾਣ ਦਾ ਤੇ ਇਲੈਕਸ਼ਨਾਂ 'ਚ ਖੜਨ ਦਾ ਤੇ ਦਫ਼ਤਰਾਂ 'ਚ ਆਪਣੇ ਹੱਕ ਮੁਤਾਬਕ ਬੋਲਣ ਦਾ ਉਹਨਾਂ ਨੇ ਅਧਿਕਾਰ ਲੈ ਕੇ ਦਿੱਤਾ। ਉਸ ਕਾਨੂੰਨ ਦੇ ਅਧਿਕਾਰ ਨੂੰ ਲੈ ਕੇ ਅੱਜ ਅਸੀਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਦਫ਼ਤਰ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਪਹੁੰਚੇ ਹਾਂ, ਜਿਹਦੇ ਵਿੱਚ ਮਮਦੋਟ ਤੋਂ ਲੋਕਲ ਸਾਡੇ ਆਗੂ ਪਹੁੰਚੇ ਹੋਏ ਆ ਕਿ ਜਿਨ੍ਹਾਂ ਨੇ ਇਹ ਗੱਲ ਦੱਸੀ ਆ ਕਿ ਸਾਡੇ ਪਿੰਡ ਵਿੱਚ ਜਿਹੜੇ ਲੋਕ ਲੋੜਵੰਦ ਆ, ਜਿਨ੍ਹਾਂ ਦੀ ਟੈਲ ਬੱਤੇ ਦੀ ਗਰਾਂਟ ਆ, ਲੈਟਰਿੰਗ ਬਾਥਰੂਮ ਦੀ ਗਰਾਂਟ ਆ, ਕੱਚੇ ਮਕਾਨ ਦੀ ਗਰਾਂਟ ਆ, ਉਹਨਾਂ ਲੋੜਵੰਦ ਸਾਡੇ ਸਮਾਜ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਗਰਾਂਟਾਂ ਜਿਹੜੀਆਂ ਨਹੀਂ ਮੁਹੱਈਆ ਕਰਾਈਆਂ ਜਾਂਦੀਆਂ। ਉਹਨਾਂ ਦੇ ਨਾਲ ਭਰੋਸੇ 'ਚ ਲੈ ਕੇ ਆਉਂਦੇ ਆ, ਉਹਨਾਂ ਦੇ ਫਾਰਮ ਭਰੇ ਜਾਂਦੇ ਆ, ਉਹਨਾਂ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਏ ਜਾਂਦੇ ਆ, ਪਰ ਕਿਹਨਾਂ ਨੂੰ ਗਰਾਂਟਾਂ ਮਿਲਦੀਆਂ ਕਿ ਜਿਹੜੇ ਲੋਕ ਮਿਲੀ ਭੁਗਤ ਕਰਕੇ ਅਤੇ ਮੁਲਾਜ਼ਮਾਂ ਨੂੰ ਪੈਸੇ ਦੇ ਕੇ ਪਾਸ ਕਰਵਾਏ ਹੁੰਦੇ ਕਿਸੇ ਗਰੀਬ ਦੇ ਤੇ ਆਧਾਰ ਕਾਰਡ ਖਾਤਾ ਕਿਸੇ ਹੋਰ ਦਾ ਲਾ ਕੇ ਉਹਨਾਂ ਦੇ ਹੱਕ ਵਿੱਚ ਗਰਾਂਟਾਂ ਜਿਹੜੀਆਂ ਹੈਗੀਆਂ ਉਹ ਪਵਾਈਆਂ ਜਾਂਦੀਆਂ। ਤਾਂ ਹਰ ਸਾਲ ਨਵੇਂ ਨਵੇਂ ਡਰਾਮੇ ਕਰਦੇ ਆ। ਅਸੀਂ ਉੱਥੋਂ ਦੇ ਨਗਰ ਪਾਲਿਕਾ ਦੇ ਜਿਹੜੇ ਇੰਚਾਰਜ ਆ ਉਹਨਾਂ ਨੂੰ ਵੀ ਲਿਖਿਆ ਕਿ ਸਾਡਾ ਉੱਥੇ ਆਮ ਇਜਲਾਸ ਹੋਣਾ ਚਾਹੀਦਾ ਅਤੇ ਸਾਡਾ ਕੋਈ ਨਾ ਕੋਈ ਸੀਨੀਅਰ ਆਗੂ ਜਿਹੜਾ ਹੈਗਾ ਹਰ ਘਰ ਦੇ ਵਿੱਚ ਨਾਲ ਜਾਣਾ ਚਾਹੀਦਾ, ਮੁਲਾਜ਼ਮ ਜਾ ਕੇ ਮੌਕੇ ਤੇ ਗਜ਼ਟਿਡ ਅਫਸਰ ਜਾ ਕੇ ਪੜਤਾਲ ਕਰਨ, ਜਿਨ੍ਹਾਂ ਦੇ ਹੱਕ ਵਿੱਚ ਗ੍ਰਾਂਟ ਬਣਦੀ ਆ ਲੋੜਵੰਦ ਬੰਦਿਆਂ ਨੂੰ ਦਿੱਤੀ ਜਾਵੇ, ਜਿਹੜੇ ਮਿਲੀ ਭੁਗਤ ਕਰਨ ਵਾਲੇ ਆ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਵਿੱਚੋਂ ਸਾਡੀ ਕੁੜੀ ਆਗੂ ਲੀਡਰ ਪਹੁੰਚੀ ਹੋਈ ਆ, ਮੈਂ ਬੇਨਤੀ ਕਰਾਂਗਾ ਉਹ ਵੀ ਦੋ ਲਾਈਨਾਂ ਆਪਣੀਆਂ ਜਿਹੜੀਆਂ ਹੈਗੀਆਂ ਦੱਸਣ।
ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਮਮਦੋਟ ਸ਼ਹਿਰ ਦੀ ਰਹਿਣ ਵਾਲੀ ਹਾਂ, ਨਾਲ ਸਾਡਾ ਪਿੰਡ ਹੈ ਸਾਨਕੇ। ਅਤੇ ਸਾਡੀ ਸਮੱਸਿਆ ਹੈ ਕਿ ਅਸੀਂ ਹਰ ਸਾਲ ਵੀ ਕਮਰਿਆਂ ਦੀ ਜਦੋਂ ਫਾਈਲਾਂ ਆਉਂਦੀਆਂ ਨੇ, ਕਹਿੰਦੇ ਕਮਰੇ ਭਰਨੇ ਨੇ, ਵੀ ਸਾਡੇ ਵੀ ਕੱਚੇ ਕਮਰੇ ਹਨ, ਬਾਲਿਆਂ ਵਾਲੇ ਕਮਰੇ ਹਨ। ਜਦੋਂ ਬਾਰਿਸ਼ ਪੈਂਦੀ ਹੈ ਤਾਂ ਚੋਣ ਲੱਗ ਜਾਂਦੇ ਹਨ ਅਤੇ ਰਾਤ ਨੂੰ ਕਾਫੀ ਜ਼ਿਆਦਾ ਡਰ ਲੱਗਣ ਲੱਗ ਜਾਂਦਾ ਕਿ ਕਿਤੇ ਕਮਰੇ ਡਿੱਗ ਨਾ ਜਾਣ। ਅਤੇ ਅਸੀਂ ਹਰ ਸਾਲ ਹੀ ਭਰੀਦਾ ਫਾਈਲਾਂ ਵੀ ਸਾਡੇ ਵੀ ਕਮਰੇ ਆ ਜਾਣ, ਸਰਕਾਰ ਸ਼ਾਇਦ ਸਾਨੂੰ ਵੀ ਦੇ ਦੇ। ਅਤੇ ਸਾਡੀਆਂ ਫਾਈਲਾਂ ਨੂੰ ਨਾ ਰਿਜੈਕਟ ਕਰ ਦਿੱਤਾ ਜਾਂਦਾ ਹੈ। ਜੇ ਸਾਡੇ ਕਮਰੇ ਆਉਂਦੇ ਵੀ ਨੇ, ਫਿਰ ਉਹ ਸਾਡੇ ਨਾਂ ਦਾ ਕਮਰਾ ਹੋਰ ਕਿਸੇ ਨੂੰ ਦਿੱਤਾ ਜਾਂਦਾ ਹੈ ਅਤੇ ਅਸੀਂ ਉਵੇਂ ਵੀ ਵੇਖਦੇ ਰਹਿ ਜਾਂਦੇ ਹਾਂ ਵੀ ਸਾਡਾ ਕਮਰਾ ਕਿਉਂ ਨਹੀਂ ਆਇਆ। ਜਦੋਂ ਪੁੱਛਦੇ ਹਾਂ ਤਾਂ ਕਹਿੰਦੇ ਤੁਹਾਡੇ ਉੱਤੋਂ ਆਰਡਰ ਹੀ ਨਹੀਂ ਆਇਆ ਗਿਆ, ਤੁਹਾਨੂੰ ਕਮਰਾ ਹੀ ਨਹੀਂ ਮਿਲਿਆ।
ਹਾਂ, ਹੋਰ ਵੀ ਕੋਈ ਬੋਲਣਾ ਚਾਹੁੰਦਾ ਜੀ? ਹਾਂਜੀ, ਆਓ ਕੁੜੀ ਬੋਲੇ, ਆਓ ਇੱਧਰ ਆਓ, ਸ਼ਾਬਾਸ਼।
ਮੇਰਾ ਨਾਮ ਸੋਨੀਆ ਹੈ ਜੀ। ਅਸੀਂ ਮਮਦੋਟ ਤੋਂ ਰਹਿਣ ਵਾਲੇ ਹਾਂ ਜੀ। ਸਾਨੂੰ ਦਸ ਸਾਲ ਤੋਂ ਕੋਈ ਸਹੂਲਤ ਨਹੀਂ ਮਿਲੀ ਹੋਈ ਜੀ। ਮੇਰਾ ਮਕਾਨ ਬਿਲਕੁਲ ਡਿੱਗਣ ਦੀ ਕਗਾਰ 'ਤੇ ਹੈ। ਤਿੰਨ ਮੇਰੀਆਂ ਬੇਟੀਆਂ ਨੇ। ਜਦੋਂ ਵੀ ਵੋਟਾਂ ਆਉਂਦੀਆਂ ਨੇ, ਸਾਨੂੰ ਕਹਿ ਦਿੰਦੇ ਨੇ ਤੁਸੀਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਕਮਰਾ ਦਿੱਤਾ ਜਾਏਗਾ। ਇਸ ਸਾਲ ਵੀ ਐਵੇਂ ਹੀ ਹੋਇਆ ਜੀ। ਵੋਟਾਂ ਦੇ ਟਾਈਮ 'ਤੇ ਸਾਨੂੰ ਕਹਿੰਦੇ ਫਾਈਲਾਂ ਭਰੋ, ਅਸੀਂ ਫਾਈਲ ਭਰੀ, ਸਾਨੂੰ ਕਹਿੰਦੇ ਤੁਹਾਨੂੰ ਫੋਨ ਆਏਗਾ ਕਮੇਟੀ ਘਰ ਤੋਂ। ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਆਇਆ ਅਤੇ ਸਾਡੀ ਫ ਫਾਈਲ ਜਿਹੜੀ ਹੁੰਦੀ ਹੈ ਉਹ ਕੂੜੇ ਵਿੱਚ ਸੱਟੀ ਅਤੇ ਸਾਨੂੰ ਕੋਈ ਕਮਰਾ ਨਹੀਂ। ਮੌਕਾ ਵੇਖ ਕੇ ਵੀ ਜਾਂਦੇ ਨੇ ਅਤੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਸਾਡੀ ਛੋਟੀ ਭੈਣ ਨੇ ਦੱਸਿਆ ਕਿ ਜਦੋਂ ਇਲੈਕਸ਼ਨ ਆਉਂਦੇ ਆ, ਹਰ ਇਲੈਕਸ਼ਨਾਂ ਦੇ ਦੌਰਾਨ ਸਾਡੇ ਨਾਲ ਧੋਖਾਧੜੀ, ਛੂਆਛਾਤ, ਮਤਭੇਦ ਕੀਤਾ ਜਾਂਦਾ ਤੇ ਸਾਨੂੰ ਭਰੋਸੇ 'ਚ ਲਿਆ ਜਾਂਦਾ ਕਿ ਤੁਹਾਡਾ ਫਾਰਮ ਭਰਨ ਲੱਗੇ ਆ ਤੇ ਤੁਹਾਨੂੰ ਫੋਨ ਆਏਗਾ। ਸਾਥੀਓ, ਅਸੀਂ ਛਿਹੱਤਰ ਸਾਲ ਤੋਂ ਵੋਟਾਂ ਪਾਉਂਦੇ ਆਏ ਆ। ਸਿਆਸੀ ਲੋਕ ਜਿਨ੍ਹਾਂ ਨੂੰ ਅਸੀਂ ਵੋਟ ਪਾਉਣੇ ਆ, ਉਹ ਸਾਡੇ ਨਾਲ ਇਹੋ ਜਿਹਾ ਰਵੱਈਆ ਕਰਦੇ ਆ। ਤੁਹਾਡਾ ਤਾਂ ਹੀ ਹੱਕ ਮਿਲ ਸਕਦਾ। ਇਹ ਸਾਡਾ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ, ਉਹ ਸੰਵਿਧਾਨ ਨੂੰ ਲਾਗੂ ਕਰਵਾਉਣ ਲਈ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਈਏ, ਕਿਸਾਨ ਵੀ ਇਕੱਠੇ ਹੋਏ ਆ, ਬਹੁਤ ਵੱਡੀ ਗਿਣਤੀ ਨਾਲ ਇਕੱਠੇ ਹੋਏ ਨੇ। ਇਕੱਠੇ ਹੋ ਕੇ ਐਡੀਆਂ ਐਡੀਆਂ ਮੋਟਰਾਂ ਦਾ ਬਿੱਲ ਮਾਫ ਕਰਾ ਲਿਆ, ਘਰਾਂ ਦਾ ਬਿੱਲ ਮਾਫ ਕਰਾ ਲਿਆ, ਉਹਨਾਂ ਨੂੰ ਵਹੀਕਲ ਤੇ ਅਤੇ ਨਾਲ ਖਾਦ ਤੇ ਦਵਾਈਆਂ 'ਤੇ ਸਬਸਿਡੀ ਮਿਲਦੀ ਆ ਅਤੇ ਬੋਨਸ ਮਿਲਦਾ ਉਹਨਾਂ ਨੂੰ। ਇੱਕ ਕੁਆਂਟਲ ਝੋਨਾ ਵੇਚਣ ਚਾਹੇ ਕਣਕ ਵੇਚਣ, ਉਹਨਾਂ 'ਤੇ ਬੋਨਸ ਮਿਲਦਾ। ਨਾਲ ਮੋਦੀ ਦੇ ਬਰਖਲਾਫ ਹੀ ਕਿਸਾਨ ਬੋਲਦੇ ਨੇ ਤਾਂ ਕਿਸਾਨਾਂ ਨੂੰ ਹਰ ਮਹੀਨੇ ਦੇ ਵਿੱਚ ਹਰ ਕਿੱਲੇ ਦਾ ਦੋ ਹਜ਼ਾਰ ਰੁਪਈਆ ਖਰਚਾ ਵੀ ਮਿਲਦਾ, ਉਹ ਇਕੱਠ ਦੀ ਤਾਕਤ ਨਾਲ ਮਿਲਦਾ। ਸਾਡਾ ਸੰਵਿਧਾਨ ਉੱਨੀ ਸੌ ਬਵੰਜਾ ਤੋਂ ਲੈ ਕੇ ਬਹੱਤਰ ਸਾਲ ਤੱਕ ਇਹ ਦਫ਼ਤਰਾਂ 'ਚ ਹੀ ਰੁਲਦਾ ਪਿਆ। ਤੁਸੀਂ ਇਹਨਾਂ ਲਈ ਇਕੱਠੇ ਨਹੀਂ ਹੋਏ। ਇਕੱਠੇ ਹੋਵੋਗੇ ਤੇ ਤੁਹਾਡੇ ਹੱਕ ਜਿਹੜੇ ਹੈਗੇ ਆ ਅਵੱਸ਼ ਮਿਲਣਗੇ ਅਤੇ ਇਹ ਚੋਰ ਜਿਹੜੇ ਹੈਗੇ ਆ, ਚੋਰਾਂ ਨੂੰ ਤੁਸੀਂ ਇਕੱਠੇ ਹੋ ਕੇ ਜਦੋਂ ਦਿਖਾਓਗੇ, ਐਟੋਮੈਟਿਕ ਚੋਰੀ ਕਰਨੀ ਬੰਦ ਹੋ ਜਾਣਗੇ। ਇਕੱਠੇ ਹੋਣ ਤੋਂ ਬਿਨਾਂ ਕੁਛ ਨਹੀਂ ਹੋਣਾ। ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ, ਜਿਹੜੇ ਗਰੀਬੀ ਰੇਖਾ ਦੇ ਵਿੱਚ ਹੈਗੇ ਆ, ਉਹਨਾਂ ਦੀ ਕੋਈ ਵੀ ਸਹੂਲਤ ਹੈਗੀ ਆ, ਆਪਾਂ ਸਾਰਿਆਂ ਨੇ ਇਕੱਠੇ ਹੋਣਾ। ਤਾਂ ਜਲਦੀ ਆਪਾਂ ਤੁਹਾਨੂੰ ਭਰੋਸਾ ਦਿਵਾਉਣੇ ਆ, ਈਓ ਦਾ ਦਫ਼ਤਰ ਘੇਰਿਆ ਜਾਊਗਾ ਤੇ ਨਾਲ ਆ ਜਿਹੜੀਆਂ ਆਪਾਂ ਗੱਲਾਂ ਲਿਖੀਆਂ, ਇਹ ਪਾਸ ਕਰਾਈਆਂ ਕਰਾਈਆਂ ਜਾਣਗੀਆਂ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।